ਜੁਝਾਰ ਸਿੰਘ ਟਾਈਗਰ ਦਾ ਤੁਸੀਂ ਵਿਸ਼ੇਸ਼ ਸਨਮਾਨ ਕੀਤਾ ਜੀ, ਤੇ ਕਿੱਦਾਂ ਦਾ ਲੱਗ ਰਿਹਾ ਤੇ ਕਿਹੜੀ ਵਜ੍ਹਾ ਕਰਕੇ ਅੱਜ ਆਪਾਂ ਨੇ ਇਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਭਾਈ ਜੁਝਾਰ ਸਿੰਘ ਜੀ ਚਮਕੌਰ ਸਾਹਿਬ, ਜੋ ਵਰਲਡ ਚੈਂਪੀਅਨ ਜਿੱਤ ਕੇ ਆਏ ਨੇ, ਇੱਕ ਸਿੱਖ ਕੌਮ ਦਾ, ਪੰਜਾਬ ਦਾ, ਚਮਕੌਰ ਸਾਹਿਬ ਦਾ ਇਹਨਾਂ ਨੇ ਮਾਣ ਵਧਾਇਆ। ਅਸੀਂ ਬੜੇ ਖੁਸ਼ ਹੋਏ ਇਹਨਾਂ ਤੇ। ਅੱਜ ਇਹਨਾਂ ਨੂੰ ਇੱਥੇ ਸੱਦ ਕੇ ਸਨਮਾਨ ਸਨਮਾਨਿਤ ਕੀਤਾ ਗਿਆ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਵੱਲੋਂ ਅਤੇ ਗ੍ਰਾਮ ਪੰਚਾਇਤ ਪਿੰਡ ਭੈਰ ਮਾਜਰੇ ਵੱਲੋਂ, ਸਮੂਹ ਸੰਗਤ ਵੱਲੋਂ ਇਹਨਾਂ ਦਾ ਇਹਨਾਂ ਨੂੰ ਜੀ ਆਇਆਂ ਕਿਹਾ ਔਰ ਸਨਮਾਨਿਤ ਕੀਤਾ ਗਿਆ। ਔਰ ਅੱਗੇ ਤੋਂ ਅਰਦਾਸ ਕਰਦੇ ਹਾਂ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਹੋਰ ਵੀ ਇਹ ਜਿਹੜਾ ਵਰਲਡ 'ਚ ਸਿੱਖ ਕੌਮ ਦਾ ਮਾਣ ਵਧਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸਰਪੰਚ ਸਾਹਿਬ, ਤੁਹਾਡੀ ਵੇਟ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮੰਨ ਲਓ ਇਹਨਾਂ ਤੇ, ਜੁਝਾਰ ਸਿੰਘ ਤੇ ਬਹੁਤ ਮਾਣ ਆ ਜੀ, ਜੋ ਵਰਲਡ ਚੈਂਪੀਅਨ ਬਣਿਆ ਜੀ। ਮੰਨ ਲਓ ਇਹਨਾਂ ਨੂੰ ਹੌਸਲਾ ਅਫਜ਼ਾਈ ਦਿੰਦੇ ਆ ਅਸੀਂ, ਮਾਣ ਸਨਮਾਨ ਕੀਤਾ ਜੀ ਬਾਬਾ ਜੀ ਵੱਲੋਂ ਤੇ ਗ੍ਰਾਮ ਪੰਚਾਇਤ ਭੈਰੋ ਮਾਜਰੇ ਵੱਲੋਂ। ਅਸੀਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਸ਼ੁਭ ਕਾਮਨਾ ਵਾਸਤੇ ਅਰਦਾਸ ਕਰਦੇ ਹਾਂ ਵੀ ਹੋਰ ਤਰੱਕੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੁਝਾਰ ਸਿੰਘ ਜੀ, ਅੱਜ ਦੇਖੋ ਪ੍ਰਸਿੱਧ ਗੁਰੂ ਘਰ, ਜਿਹੜਾ ਕਿ ਇਲਾਕੇ ਦਾ ਇੱਕੋ ਇੱਕ ਗੁਰੂ ਘਰ ਆ ਅ, ਭੈਰੋ ਮਾਜਰਾ ਵਿਖੇ, ਜੋ ਕਿ ਬਾਬਾ ਕਰਤਾਰ ਸਿੰਘ ਜੀ ਦਾ ਅਸਥਾਨ ਆ, ਤੇ ਇੱਥੇ ਤੁਹਾਨੂੰ ਬਖਸ਼ਿਸ਼ ਸਨਮਾਨ ਕਹਿੰਦਾ ਨਿਵਾਜਿਆ ਗਿਆ, ਤੇ ਕਿੱਦਾਂ ਦਾ ਫੀਲ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਪਹਿਲਾਂ ਤਾਂ ਜੀ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਗੁਰਦੁਆਰਾ ਸ੍ਰੀ ਦਸ਼ਮੇਸ਼ਗੜ੍ਹ ਸਾਹਿਬ ਤੇ ਸਮੂਹ ਗ੍ਰਾਮ ਪੰਚਾਇਤ ਅ, ਭੈਰੋ ਮਾਜਰਾ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ, ਜਿਨ੍ਹਾਂ ਨੇ ਇਹ ਮੈਨੂੰ ਅੱਜ ਇੰਨਾ ਮਾਣ ਬਖਸ਼ਿਆ ਜੀ ਇੱਥੇ ਬੁਲਾ ਕੇ। ਤੇ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦੀ ਅਸੀਂ ਸੋਝੀ ਸੰਭਾਲੀ ਹੈ, ਕੋਈ ਸਾਲ ਇੱਦਾਂ ਦਾ ਨਹੀਂ ਲੰਘਿਆ ਕਿ ਅਸੀਂ ਬਰਸੀ 'ਤੇ ਨਾ ਆਏ ਹੋਈਏ। ਅਤੇ ਬਾਬਾ ਜੀ ਦੇ ਇੱਥੇ ਹਮੇਸ਼ਾ ਦਰਸ਼ਨ ਕਰਨ ਲਈ ਆਉਂਦੇ ਹੀ ਹੁੰਦੇ ਹਾਂ। ਸਾਡੀ ਸ਼ੁਰੂ ਤੋਂ ਹੀ ਇੱਥੇ ਸ਼ਰਧਾ ਅਤੇ ਬਾਬਾ ਜੀ ਦਾ ਆਸ਼ੀਰਵਾਦ ਵੀ ਹਮੇਸ਼ਾ ਸਾਡੇ 'ਤੇ ਰਿਹਾ। ਅਤੇ ਗ੍ਰਾਮ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜੋ ਕਿ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਅਤੇ ਮੈਂ ਗ੍ਰਾਮ ਗ੍ਰਾਮ ਪੰਚਾਇਤ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਖੇਡਾਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰੀਏ, ਅਤੇ ਜਿਹਦੇ ਨਾਲ ਆਪਾਂ ਬੱ ਜਿਹੜੇ ਆਪਾਂ ਟੂਰਨਾਮੈਂਟਾਂ ਦੇ ਉੱਪਰ ਪੈਸੇ ਖਰਚਦੇ ਹਾਂ, ਅਤੇ ਉਹ ਪੈਸੇ ਆਪਾਂ ਆਪਣੇ ਪਿੰਡ ਦੇ ਖਿਡਾਰੀਆਂ ਦੇ ਉੱਪਰ ਵਰਤੀਏ, ਜਿਹੜੀ ਜਿਹੜੀ ਵੀ ਗੇਮ ਦੇ ਆ, ਅਤੇ ਆਪਾਂ ਨਸ਼ਿਆਂ ਨੂੰ ਵੀ ਨਸ਼ਿਆਂ ਤੋਂ ਵੀ ਉਹਨਾਂ ਨੂੰ ਬਚਾ ਸਕਦੇ ਹਾਂ, ਅਤੇ ਆਪਾਂ ਆਪਣੇ ਓਲੰਪੀਅਨ ਵੀ ਪੈਦਾ ਕਰ ਸਕਦੇ ਹਾਂ, ਸਰਕਾਰਾਂ ਦੇ ਵੱਲ ਨਾ ਦੇਖਦੇ ਹੋਏ। ਸੋ ਇੰਨੀ ਬੇਨਤੀ ਕਰਦਾ ਜੀ ਅਤੇ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।